ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜਿਹੜੀ ਤੁਹਾਨੂੰ ਆਹ ਵੀਡੀਓ ਬਣਾਈ ਸੀ ਤੇ ਇਹ ਫੋਟੋ ਦਿਖਾਈ ਸੀ, ਇਹ ਆਪਾਂ Draw ਕਦੋਂ ਕੱਢਾਂਗੇ ਇਹ ਤੁਹਾਨੂੰ ਦੱਸਾਂਗੇ। ਤੇ ਆਪਾਂ noodle burger ਬਣਾਵਾਂਗੇ ਬਾਜ਼ਾਰ ਵਰਗਾ, ਬਹੁਤ ਵਧੀਆ। ਤੇ ਆਹ ਨਿਊਡਲ ਹੈ, ਇਹ ਆਪਾਂ ਵਿਚਾਲਿਓਂ ਤੋੜ ਲਿਆ, ਜ਼ਿਆਦਾ ਲੰਮਾ ਸੀ, ਕੜਾਹੀ 'ਚ ਪੈਂਦਾ ਨਹੀਂ ਸੀਗਾ। ਤੇ ਇਹ ਆਪਾਂ ਬਾਲਣ ਵਾਸਤੇ, ਨਾਲੇ ਉਹ ਬਰਗਰ 'ਚ ਨਹੀਂ ਪੈਣਾ ਸੀ। ਤੇ ਇਹ ਆਪਾਂ ਵੇਖੀ ਨਾ ਹੁਣ ਵਾਲਾਂਗੇ ਤੇ ਅੱਗ ਮੱਚ ਪਈ, ਕੜਾਹੀ ਧਰਾਂਗੇ। ਆਪਾਂ ਹੁਣ ਪਾਣੀ ਪਾਵਾਂਗੇ। ਆਪਾਂ ਉੱਤੋਂ ਢੱਕ ਦਿਆਂਗੇ ਤੇ ਜਦੋਂ ਪਾਣੀ ਗਰਮ ਹੋ ਗਿਆ ਫਿਰ ਨਿਊਡਲ ਪਾਵਾਂਗੇ ਵਿੱਚ। ਪਾਣੀ ਗਰਮ ਹੋ ਗਿਆ, ਹੁਣ ਆਪਾਂ ਨਿਊਡਲ ਪਾਵਾਂਗੇ ਵਿੱਚ। ਥੋੜਾ ਜਿਹਾ ਆਪਾਂ ਨੂਣ ਪਾਵਾਂਗੇ। ਹੁਣ ਆਪਾਂ ਉੱਤੋਂ ਢੱਕ ਦਿਆਂਗੇ, ਜੇ ਬਾਹਰ ਉਬਲਣ ਲੱਗਿਆ ਫਿਰ ਆਪਾਂ ਢੱਕਣ ਲਾਹ ਦਿਆਂਗੇ। ਲਓ, 5 ਮਿੰਟ ਹੋ ਗਏ ਨਿਊਡਲ ਪਾਏ ਨੂੰ ਤੇ ਨਿਊਡਲ ਰਿੱਝੀ ਜਾਂਦਾ। ਤੇ ਹੁਣ ਥੋੜਾ ਜਿਹਾ ਆਪਾਂ ਹੋਰ ਸੇਕ ਲਵਾਵਾਂਗੇ 2 ਮਿੰਟ, ਫਿਰ ਆਪਾਂ ਲਾਹ ਲਾਂਗੇ, ਉੱਤੋਂ ਢੱਕ ਦਿਆਂਗੇ ਫਿਰ। ਤੇ ਆਪਾਂ ਗੰਢਾ ਤੇ ਹਰੀਆਂ ਮਿਰਚਾਂ ਚੀਰ ਕੇ ਰੱਖ ਲਈਆਂ ਤੇ ਆ ਟਮਾਟਰ ਵੀ ਆਪਾਂ ਚੀਰ ਕੇ ਰੱਖ ਲਿਆ। ਤੇ ਨਿਊਡਲ ਆਪਣਾ ਚੰਗੀ ਤਰ੍ਹਾਂ ਰਿੱਝ ਗਿਆ ਤੇ ਹੁਣ ਆਪਾਂ ਲਾਹ ਲਾਂਗੇ ਤੇ ਲਾਹ ਕੇ ਇਹਨੂੰ ਛਾਣ ਲਾਂਗੇ। ਇਹ ਨਿਊਡਲ ਆਪਾਂ ਹੁਣ ਛਾਣ ਲਾਂਗੇ। ਵਿੱਚ ਕਰ।
ਹੁਣ ਆਪਾਂ ਇਹ ਕੜਾਹੀ ਸਾਫ਼ ਕਰ ਲਿਆਵਾਂਗੇ ਤੇ ਇਹ 'ਚ ਤੜਕਾ ਲਾਵਾਂਗੇ। ਨਿਊਡਲ ਛਾਣ ਲਿਆ ਆਪਾਂ, ਕੜਾਹੀ ਆਪਾਂ ਸਾਫ਼ ਕਰ ਲਿਆਂਦੀ। ਹੁਣ ਆਪਾਂ ਤੜਕਾ ਲਾਵਾਂਗੇ। ਹੁਣ ਆਪਾਂ ਰਿਫਾਈਂਡ ਪਾਵਾਂਗੇ। ਜਦ ਰਿਫਾਈਂਡ ਗਰਮ ਹੋ ਗਿਆ, ਫਿਰ ਆਪਾਂ ਮਸਾਲਾ ਪਾ ਦਿਆਂਗੇ ਵਿੱਚ, ਲਸਣ, ਗੰਢਾ, ਹਰੀ ਮਿਰਚ। ਹੁਣ ਟਮਾਟਰ ਪਾ ਦਿਆਂਗੇ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਥੋੜਾ ਜਿਹਾ ਗਰਮ ਮਸਾਲਾ। ਹੁਣ ਆਪਾਂ ਨਿਊਡਲ ਪਾ ਦਿਆਂਗੇ। ਹੁਣ ਆਪਾਂ ਸੋਇਆ ਸੌਸ ਪਾਵਾਂਗੇ। ਹੁਣ ਆਪਾਂ ਬਸ ਚੰਗੀ ਤਰ੍ਹਾਂ ਮਿਲਾ ਕੇ ਲਾਹ ਲਾਂਗੇ।
ਜੋ ਨਿਊਡਲ ਬਣ ਗਏ ਆ, ਦੂਜਾ ਬਣ ਗਏ ਆ, ਰਿੱਝ ਗਏ ਆ, ਮਿਲਾ ਲਏ ਆਪਾਂ ਚੰਗੀ ਤਰ੍ਹਾਂ ਮਸਾਲਾ ਤੇ ਆਪਾਂ ਹੁਣ ਲਾਹ ਦਿਆਂਗੇ ਇਹਨੂੰ। ਆਹ ਦੋ ਡਬਲ ਰੋਟੀਆਂ ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਲੈ ਆਪਾਂ ਨੇ ਆਹ ਡਬਲ ਰੋਟੀਆਂ ਕੱਟ ਲਈਆਂ ਤੇ ਹੁਣ ਆਪਾਂ ਨਿਊਡਲ ਭਰਾਂਗੇ ਵਿੱਚ ਚਮਚੇ ਨਾਲ। ਲਓ, ਆਪਾਂ ਦੋਨੇ ਡਬਲ ਰੋਟੀਆਂ ਭਰ ਲਈਆਂ ਤੇ ਹੁਣ ਆਪਾਂ ਉੱਤੇ ਚਟਨੀ ਲਾਵਾਂਗੇ। ਜੋ ਨਿਊਡਲ ਆਪਣੇ ਬਣ ਗਏ ਆ, noodle burger ਬਹੁਤ ਵਧੀਆ ਬਣੇ ਐ। ਦੇਖੋ ਕਿੱਡੇ ਵਧੀਆ ਬਣੇ ਆ, ਬਾਜ਼ਾਰ ਵਰਗੇ ਬਹੁਤ ਵਧੀਆ ਬਣੇ ਐ। ਜੇ ਕਿਸੇ ਨੇ ਖਾਣੇ ਆ ਤਾਂ ਆ ਜਾਓ, ਜਿਹਨੇ ਜਿਹਨੇ ਖਾਣੇ ਐ। ਲੈ ਆਪਣੇ ਨਿਊਡਲ ਭਰ ਲਏ ਆਪਾਂ, ਬਹੁਤ ਵਧੀਆ ਬਣੇ ਐ। ਤੇ ਜਿਹੜੀ ਆਪਾਂ ਵੀਡੀਓ ਦਾ Draw ਆਖਿਆ ਤੇ ਉਹ ਤੁਹਾਨੂੰ 2-4 ਦਿਨਾਂ ਚ ਕੱਢਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।